ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਆ, ਹਿਮਾਚਲ ਤੋਂ, ਹੈ ਨਾ। ਮੈਂ ਆਪਣੀ ਇੰਜੀਨੀਅਰਿੰਗ ਕੀਤੀ ਹੈ ਜਲੰਧਰ ਤੋਂ ਹੀ, ਪੰਜਾਬ ਤੋਂ ਹੀ। ਉਸ ਤੋਂ ਬਾਅਦ ਮੈਂ ਸਿੱਖਣ ਗਿਆ ਇਹ ਸਾਰਾ ਕੰਮ। ਉਸ ਤੋਂ ਬਾਅਦ ਮੈਂ ਬਹੁਤ ਅਲੱਗ-ਅਲੱਗ ਜਗ੍ਹਾ ਐਕਸਪੀਰੀਅੰਸ ਵੀ ਕੀਤਾ ਇਹ ਵਾਲਾ ਕੰਮ, ਤੇ ਉਸ ਤੋਂ ਬਾਅਦ ਫਾਈਨਲੀ ਆ ਕੇ ਮੈਂ ਚੰਡੀਗੜ੍ਹ ਆਪਣਾ ਜਿਹੜਾ ਡੇਰਾ ਪਾਇਆ। ਮੈਂ ਦੋ ਹਜ਼ਾਰ ਗਿਆਰਾਂ 'ਚ ਸ਼ੁਰੂ ਕੀਤਾ ਸੀਗਾ। ਤਦੋਂ ਸਾਡੀ ਟੈਕਨੋਲੋਜੀ ਤੇ ਟੈਕਨੀਕ ਬਹੁਤ ਅਲੱਗ ਹੁੰਦੀ ਸੀਗੀ। ਆਪਾਂ ਜਿਹੜੀਆਂ ਇੱਦਾਂ ਦੀਆਂ ਵਾਇਰਲੈਸ ਮਸ਼ੀਨਾਂ ਹੈਗੀਆਂ, ਉਹਨਾਂ ਨਾਲ ਕੰਮ ਨਹੀਂ ਕਰਦੇ ਸੀਗੇ। ਸਾਡੇ ਕੋਲ ਬਹੁਤ ਹੈਵੀ ਮਸ਼ੀਨਾਂ ਹੁੰਦੀਆਂ ਸੀਗੀਆਂ, ਉਹਨੂੰ ਕੋਇਲ ਮਸ਼ੀਨ ਕਹਿੰਦੇ ਆ। ਉਸ 'ਚ ਟ੍ਰੈਡੀਸ਼ਨਲ ਨੀਡਲ ਪੈਂਦੀ ਹੈ, ਉਹਦਾ ਬਹੁਤ ਲੰਬਾ ਚੌੜਾ ਪ੍ਰੋਸੈਸ ਹੁੰਦਾ। ਬਟ ਅੱਜ ਕੱਲ੍ਹ ਦੇ ਦੇਖੋ ਤੁਸੀਂ, ਲੈ- ਨਾ ਕਿਤੇ ਤਾਰ ਲੱਗੀ ਹੈ, ਨਾ ਕੁਛ ਹੈਗਾ, ਉਹ ਸਿਰਫ ਪੈਨ ਚੱਕਿਆ ਤੇ ਪੈਨ ਵਰਗੇ ਕੰਮ ਕਰੀ ਜਾ ਰਹੇ ਆ। ਆਪਾਂ ਇਹ ਦੇਖ ਲਓ ਤੁਸੀਂ, ਕੰਧੇ ਨਾਲ ਕੰਧਾ ਮਿਲਾ ਕੇ ਆਪਾਂ ਕੰਮ ਕੀਤਾ ਹੈ। ਦੋਨੋਂ ਜਣੇ ਆਪਾਂ ਬਹੁਤ ਜ਼ਿਆਦਾ ਕੰਮ ਕਰਦੇ ਸੀਗੇ। ਮਤਲਬ ਦਿਨ 'ਚ ਚਾਰ, ਪੰਜ, ਦਸ ਟਾਟੂ ਵੀ ਆ ਜਾਣ ਤਾਂ ਵੀ ਆਪਾਂ ਪੂਰੇ ਨਿਬੇੜ ਦੇਈਦਾ ਪੂਰੇ ਦਿਨ 'ਚ। ਤਾਂ ਉਹੀ ਹੈ ਕਿ ਸਾਡੇ ਦੋਨੋਂ ਦਾ ਹਾਰਡ ਵਰਕ ਨਾ ਬਹੁਤ ਜ਼ਿਆਦਾ ਦਿਖਦਾ ਇਸ 'ਚ। ਅੱਠ ਸਾਲ ਬਹੁਤ ਹੁੰਦੇ ਆ, ਦਸ ਸਾਲ ਬਹੁਤ ਹੁੰਦੇ ਇੱਕ ਕੰਮ ਨੂੰ ਦੇਣ ਲਈ। ਉਸ ਤੋਂ ਬਾਅਦ ਫਿਰ ਤੁਹਾਨੂੰ ਲੋਕੀ ਜਾਣਦੇ ਆ ਤੇ ਲੋਕੀ ਤੁਹਾਨੂੰ ਪਛਾਣਦੇ ਆ।
एज अ नेटवर्क कोऑर्डिनेटर थी मैं मल्टीनेशनल कंपनी में, तो अ, वही है, उसको करने से जो सेटिस्फेक्शन मुझे नहीं मिलती थी, वही घर आके मतलब ऐसे स्ट्रेसफुल सा रहता था माइंड। तो फाइनली मैंने डिसाइड किया कि नहीं, मुझे करना चाहिए आर्ट से रिलेटेड कुछ।
ਜਦੋਂ ਦੋ ਡਿਫਰੈਂਟ ਪਰਸੈਪਸ਼ਨ ਦੇ ਦੋ ਲੋਕ ਮਿਲਦੇ ਆ ਨਾ, ਤਾਂ ਆਬਵੀਅਸਲੀ ਉਹਨਾਂ ਦਾ ਹੋਰਾਈਜ਼ਨ, ਜਿਹੜਾ ਸੋਚਣ ਦਾ ਤਰੀਕਾ ਹੁੰਦਾ, ਉਹ ਵੱਧ ਜਾਂਦਾ ਹੈ। So me being a doctor and him being a artist, ਹਮੇ ਹੋਰ ਆਪਸ਼ਨ ਦਿੰਦਾ ਹੈ ਹੋਰ ਚੀਜ਼ ਐਕਸਪਲੋਰ ਕਰਨ ਦੇ ਲਈ। ਉਹ ਮੇਰੇ ਤੋਂ ਕੋਈ ਚੀਜ਼ ਸਿੱਖਦਾ ਹੈ, ਅਸੀਂ ਉਹਨਾਂ ਤੋਂ ਕੋਈ ਚੀਜ਼ ਸਿੱਖਦੇ ਹੈ। जीवन साथी का सिर्फ ये मतलब ही नहीं होता ਕਿ ਤੁਸੀਂ ਸ਼ਾਦੀ ਕਰ ਲਓ ਤੇ ਤੁਸੀਂ ਹਸਬੈਂਡ ਵਾਈਫ ਕਹਿਲਾਉਂਦੇ ਹੋ। Husband wife the relationship is much beyond that, ਬਹੁਤ ਵੱਧ ਤੋਂ ਹੈ ਉੱਪਰ, because ਤੁਸੀਂ ਪਹਿਲੇ ਬੈਸਟ ਫਰੈਂਡ ਬਣਾਉਂਦੇ ਹੋ, ਤੁਸੀਂ ਪਹਿਲੇ ਦੋਸਤ ਬਣਦੇ ਹੋ, ਤਾਂ ਹੀ ਤੁਸੀਂ ਰਿਲੇਸ਼ਨਸ਼ਿਪ ਚ ਆਉਂਦੇ ਹੋ, ਤਾਂ ਹੀ ਤੁਸੀਂ ਹਸਬੈਂਡ ਵਾਈਫ ਕਹਿਲਾਉਂਦੇ ਹੋ।
ਜਿਹੜੇ ਨਵੇਂ ਆਰਟਿਸਟ ਹੈਗੇ ਆ, ਕਿ ਉਹਨਾਂ ਨੂੰ ਆਹ ਦੇਖਣਾ ਚਾਹੀਦਾ ਕਿ ਆਪਾਂ ਜਿਹੜੇ ਅੱਜ ਇੱਥੇ ਤੱਕ ਪਹੁੰਚੇ ਹਾਂ, ਸਾਡੇ ਪਿੱਛੇ ਮਿਹਨਤ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਹੈ ਆਪਾਂ, ਬਹੁਤ ਜ਼ਿਆਦਾ ਇਹੋ ਜਿਹੀਆਂ ਕਨਵੈਨਸ਼ਨ ਅਟੈਂਡ ਕੀਤੀਆਂ, ਫੇਅਰ ਅਟੈਂਡ ਕੀਤੇ ਹੈ, ਜਿੱਥੇ ਤੁਸੀਂ ਆਪਣਾ ਟੈਲੈਂਟ ਸ਼ੋਕੇਸ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਹਰ ਕੋਈ ਇੱਥੇ Tatto artist ਬਣਨਾ ਚਾਹੁੰਦਾ, ਲੇਕਿਨ Tatto artist ਬਣਨ ਦੇ ਲਈ ਬਹੁਤ ਸਾਰੀ ਮਿਹਨਤ ਵੀ ਕਰਨੀ ਪੈਂਦੀ ਹੈ ਤੇ ਖਾਸ ਕਰਕੇ ਆਰਟ ਦੇ ਨਾਲ ਪਿਆਰ ਕਰਨਾ ਵੀ ਪੈਂਦਾ ਹੈ। ਔਰ ਅੱਜ ਜੇ Tatto artist ਦੀ ਗੱਲ ਕੀਤੀ ਜਾਵੇ ਤਾਂ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ ਕਈ ਅਜਿਹੇ Tatto artist ਨੇ ਜੋ ਇੰਟਰਨੈਸ਼ਨਲ ਟੈਟੂ ਫੈਸਟ ਜੋ ਕੀਤਾ ਜਾਂਦਾ ਹੈ, ਉਸ ਦੇ ਵਿੱਚ ਪਹੁੰਚਦੇ ਨੇ ਅਤੇ ਆਪਣੀ ਕਲਾ ਵੀ ਦਿਖਾਉਂਦੇ ਨੇ। ਤੇ ਇਸੇ ਤਰੀਕੇ ਦੇ ਨਾਲ ਅੱਜ ਤੁਹਾਨੂੰ ਤਸਵੀਰਾਂ ਦਿਖਾਉਣੇ ਲੁਧਿਆਣੇ ਦੀ। ਲੁਧਿਆਣੇ ਦੇ ਵਿੱਚ ਵੀ ਅੱਜ ਜਿਹੜੇ ਵੱਖ-ਵੱਖ ਰਾਜਾਂ ਤੋਂ ਪਹੁੰਚੇ ਜਿਹੜੇ Tatto artist ਨੇ ਔਰ ਉਹਨਾਂ ਦੇ ਵੱਲੋਂ ਅੱਜ ਟੈਟੂ ਬਣਾਏ ਜਾ ਰਹੇ ਨੇ ਔਰ ਹਰ ਇੱਕ ਦੀ ਆਪਣੀ ਇੱਕ ਅਲੱਗ ਸਟੋਰੀ ਹੈ। ਕੀ ਕੀ ਸਟੋਰੀ ਹੈ, ਉਸ ਦੇ ਬਾਰੇ ਵੀ ਅਸੀਂ ਗੱਲਬਾਤ ਕਰਦੇ ਹਾਂ ਤੇ ਨਾਲ ਦੀ ਨਾਲ ਟੈਟੂ ਦੇ ਵੱਲ ਇੰਨਾ ਜਿਹੜਾ ਧਿਆਨ ਕਿਵੇਂ ਪਿਆ ਹੈ, ਇਸ ਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ। ਮਾਜਨ ਸਾਡੇ ਨਾਲ ਮੌਜੂਦ ਨੇ। ਮਾਜਨ ਜੀ, ਸਭ ਤੋਂ ਪਹਿਲਾਂ ਦੱਸੋ ਵੀ ਟੈਟੂ ਦੇ ਨਾਲ ਇੰਨਾ ਪਿਆਰ ਕਿਉਂ, ਆਰਟ ਦੇ ਨਾਲ ਇੰਨਾ ਪਿਆਰ ਕਿਉਂ ਤੁਹਾਨੂੰ?
ਆਰਟ ਇੱਕ ਐਕਸਪ੍ਰੈਸ਼ਨ ਹੈ ਤੁਹਾਡੇ ਲਈ ਨਾ, ਮਤਲਬ ਜਦੋਂ ਤੁਸੀਂ ਕਿਸੇ ਤੇ ਆਪਣਾ ਆਰਟ ਵਰਕ ਬਣਾਉਂਦੇ ਹੋ, ਉਹ ਬੰਦਾ ਤੁਹਾਨੂੰ ਹਮੇਸ਼ਾ ਯਾਦ ਰੱਖਦਾ ਹੈ।
ਹੂੰ
ਤੇ ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਆ, ਹਿਮਾਚਲ ਤੋਂ, ਹੈ ਨਾ।
ਹੂੰ
ਮੈਂ ਆਪਣੀ ਇੰਜੀਨੀਅਰਿੰਗ ਕੀਤੀ ਹੈ ਜਲੰਧਰ ਤੋਂ ਹੀ, ਪੰਜਾਬ ਤੋਂ ਹੀ।
ਹੂੰ
ਉਸ ਤੋਂ ਬਾਅਦ ਮੈਂ ਸਿੱਖਣ ਗਿਆ ਇਹ ਸਾਰਾ ਕੰਮ।
ਹੂੰ
ਉਸ ਤੋਂ ਬਾਅਦ ਮੈਂ ਬਹੁਤ ਅਲੱਗ-ਅਲੱਗ ਜਗ੍ਹਾ ਐਕਸਪੀਰੀਅੰਸ ਵੀ ਕੀਤਾ ਇਹ ਵਾਲਾ ਕੰਮ। ਤੇ ਉਸ ਤੋਂ ਬਾਅਦ ਫਾਈਨਲੀ ਆ ਗਿਆ ਮੈਂ ਚੰਡੀਗੜ੍ਹ, ਆਪਣਾ ਜਿਹੜਾ ਡੇਰਾ ਪਾਇਆ।
ਹੂੰ
ਹੁਣ ਮੇਰਾ ਟਾਟੂ ਸਟੂਡੀਓ ਜਿਹੜਾ ਤੇਈ ਗਨਸ ਟਾਟੂ ਦੇ ਨਾਮ ਤੋਂ ਚੰਡੀਗੜ੍ਹ 'ਚ ਹੈਗਾ।
ਹੂੰ ਕਿਹੜੀ ਕਿਹੜਾ ਨਾਮ?
ਇਸ ਤੇਈ ਗਨਸ ਟਾਟੂ। ਮੈਂ ਜਦੋਂ ਤੇਈ ਸਾਲ ਦਾ ਸੀਗਾ ਜਦੋਂ ਮੈਂ ਆਪਣਾ ਕੰਮ ਸ਼ੁਰੂ ਕੀਤਾ ਸੀਗਾ।
ਹੂੰ ਹੂੰ
ਗਨਸ ਆਪਾਂ ਆਪਣੀ ਟਾਟੂ ਮਸ਼ੀਨਸ ਨੂੰ ਕਹਿੰਦੇ ਆ, ਤਾਂ ਕਰਕੇ ਉਹ ਰਿਲੇਟ ਕਰਦਾ ਹੈ, ਤਾਂ ਕਰਕੇ ਆਪਾਂ ਇਹਦਾ ਨਾਮ ਤੇਈ ਗਨਸ ਟਾਟੂ ਰੱਖਿਆ, ਤਾਂ ਕਿ ਲੋਕਾਂ ਨੂੰ ਵੀ ਰਿਲੇਟੇਬਲ ਲੱਗੇ, ਇੱਦਾਂ ਨਾ ਲੱਗੇ ਕਿ ਕਿਤੋਂ ਵੀ ਚੱਕ ਕੇ ਉਹਨਾਂ ਨੇ ਪਾ ਦਿੱਤਾ ਜੀ।
ਹੂੰ ਹੂੰ ਹਰੇਕ ਵਾਰ ਯੂਨੀਕ ਨੇਮ ਰੱਖਣਾ ਪੈਂਦਾ ਨਾ ਆਰਟਿਸਟ ਨੂੰ ਜਿਹੜਾ ਹੁੰਦਾ ਹੈ।
ਠੀਕ ਹੈ ਜੀ। ਭਾਜੀ, ਉਹ ਤੁਹਾਡੇ ਦਿਲ ਦੀ ਫੀਲ ਹੈ। ਕਈ ਬੰਦਿਆਂ ਨੇ ਕਿਤੋਂ ਵੀ ਚੱਕ ਕੇ ਆਪਣਾ, ਕਈ ਆਰਟਿਸਟ ਜਿਹੜੇ ਹੁੰਦੇ ਆ ਜਿਨ੍ਹਾਂ ਨੂੰ ਕੋਈ ਵੀ ਨਾਮ ਵਧੀਆ ਲੱਗਦਾ ਉਹ ਰੱਖ ਲੈਂਦੇ ਆ। ਕੁਛ ਆਰਟਿਸਟ ਹੁੰਦੇ ਆ ਜਿਹੜਾ ਸੋਚ ਵਿਚਾਰ ਕਰਕੇ ਇਹਦੇ ਤੇ ਰੱਖਦੇ ਆ।
ਹੂੰ ਹੂੰ
ਤੇ ਬਸ ਆਹੀ ਹੈ ਕਿ ਮੈਨੂੰ ਦਸ ਸਾਲ ਹੋ ਗਏ ਹੁਣ ਕੰਮ ਕਰਦੇ, ਚੰਡੀਗੜ੍ਹ 'ਚ ਆਪਣਾ ਪਰਮਾਨੈਂਟ ਸਟੂਡੀਓ ਹੈਗਾ।
ਹੂੰ ਹੂੰ
ਤੇ ਮੇਰਾ ਇੱਕੋ ਹੀ
ਹੂੰ
ਸੁਜੈਸ਼ਨ ਹੈ ਜਿਹੜੇ ਨਵੇਂ ਆਰਟਿਸਟ ਹੈਗੇ ਆ ਕਿ ਉਹਨਾਂ ਨੂੰ ਆਹ ਦੇਖਣਾ ਚਾਹੀਦਾ ਕਿ ਆਪਾਂ ਜਿਹੜੇ ਅੱਜ ਇੱਥੇ ਤੱਕ ਪਹੁੰਚੇ ਹਾਂ, ਸਾਡੇ ਪਿੱਛੇ ਮਿਹਨਤ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਆਪਾਂ, ਬਹੁਤ ਜ਼ਿਆਦਾ ਇਹੋ ਜਿਹੀਆਂ ਕਨਵੈਨਸ਼ਨ ਅਟੈਂਡ ਕੀਤੀਆਂ, ਫੇਅਰ ਅਟੈਂਡ ਕੀਤੇ ਹੈ, ਜਿੱਥੇ ਤੁਸੀਂ ਆਪਣਾ ਟੈਲੈਂਟ ਸ਼ੋਕੇਸ ਕਰ ਸਕਦੇ ਹੋ।
ਹੂੰ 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 ਹੂੰ
ਠੀਕ ਹੈ ਜੀ। ਤੇ ਦੂਜੀ ਗੱਲ, ਜਦੋਂ ਤੁਸੀਂ ਇੱਕ ਚੀਜ਼ ਪਿੱਛੇ ਮਿਹਨਤ ਕਰਦੇ ਰਹਿੰਦੇ ਹੋ ਨਾ ਇੰਨੇ ਸਾਲ, ਤੇ ਇੱਕ ਨਾ ਇੱਕ ਜਗ੍ਹਾ 'ਤੇ ਆ ਕੇ ਤੁਸੀਂ ਕਿਤੇ ਨਾ ਕਿਤੇ ਪਹੁੰਚ ਜਾਂਦੇ ਹੋ।
ਹੂੰ
ਤੇ ਅੱਜ ਦੀ ਡੇਟ 'ਚ ਹੁਣ ਮੈਨੂੰ ਆਲਮੋਸਟ ਸਾਰੇ ਲੋਕ ਜਾਣਦੇ ਹੈ। ਬਹੁਤ ਖੁਸ਼ੀ ਹੁੰਦੀ ਹੈ ਆਪਣੇ ਆਪ ਨੂੰ ਜਦੋਂ ਲੋਕੀ ਇੱਦਾਂ ਮਿਲਦੇ ਆ ਤੁਹਾਨੂੰ ਆ ਕੇ, ਤੁਹਾਡਾ ਆਰਟ ਵਰਕ ਪਸੰਦ ਕਰਦੇ ਹੈ, ਕੰਮ ਪਸੰਦ ਕਰਦੇ ਹੈ, ਕੰਮ ਨੂੰ ਰੀਝ ਨਾਲ ਦੇਖਦੇ ਹੈ ਕਿ ਬੰਦੇ ਨੇ ਕੰਮ ਕੀਤਾ ਪਿਆ। ਤਾਂ ਇਸੇ ਕੰਮ ਲਈ ਮੈਂ ਬਸ ਮਿਹਨਤ ਕਰੀ ਜਾਂਦਾ।
ਅੱਛਾ, ਪਹਿਲਾਂ ਵਾਲੇ ਜੋ ਆਰਟਿਸਟ ਹੁੰਦੇ ਸੀਗੇ ਉਹਨਾਂ ਦੀ ਮਿਹਨਤ ਦੇ ਵਿੱਚ ਤੇ ਅੱਜ ਦੀ ਮਿਹਨਤ 'ਚ ਫਰਕ ਤੁਹਾਨੂੰ ਲੱਗਦਾ ਕੋਈ ਹੈਗਾ ਫਰਕ ਕੋਈ?
ਬਿਲਕੁਲ ਜੀ, ਮਤਲਬ ਜਦੋਂ ਆਪਾਂ ਮੈਂ ਦੋ ਹਜ਼ਾਰ ਗਿਆਰਾਂ 'ਚ ਸ਼ੁਰੂ ਕੀਤਾ ਸੀਗਾ, ਤਦੋਂ ਸਾਡੀ ਟੈਕਨੋਲੋਜੀ ਤੇ ਟੈਕਨੀਕ ਬਹੁਤ ਅਲੱਗ ਹੁੰਦੀ ਸੀਗੀ। ਆਪਾਂ ਜਿਹੜੀਆਂ ਇੱਦਾਂ ਦੀਆਂ ਵਾਇਰਲੈਸ ਮਸ਼ੀਨਾਂ ਹੈਗੀਆਂ, ਉਹਨਾਂ ਨਾਲ ਕੰਮ ਨਹੀਂ ਕਰਦੇ ਸੀਗੇ। ਸਾਡੇ ਕੋਲ ਬਹੁਤ ਹੈਵੀ ਮਸ਼ੀਨਾਂ ਹੁੰਦੀਆਂ ਸੀਗੀਆਂ, ਉਹਨੂੰ ਕੋਇਲ ਮਸ਼ੀਨ ਕਹਿੰਦੇ ਆ।
ਉਸ 'ਚ ਟ੍ਰੈਡੀਸ਼ਨਲ ਨੀਡਲ ਪੈਂਦੀ ਹੈ, ਉਹਦਾ ਬਹੁਤ ਲੰਬਾ ਚੌੜਾ ਪ੍ਰੋਸੈਸ ਹੁੰਦਾ। ਬਟ ਅੱਜ ਕੱਲ੍ਹ ਦੇ ਦੇਖੋ ਤੁਸੀਂ, ਲੈ ਨਾ ਕਿਤੇ ਤਾਰ ਲੱਗੀ ਹੈ, ਨਾ ਕੁਛ ਹੈਗਾ, ਉਹ ਸਿਰਫ ਪੈਨ ਚੱਕਿਆ ਤੇ ਪੈਨ ਵਰਗੇ ਕੰਮ ਕਰੀ ਜਾ ਰਿਹਾ। ਜਿੱਦਾਂ ਉਹ ਕਹਿੰਦੇ ਕਿ ਦੋ ਹਜ਼ਾਰ ਗਿਆਰਾਂ 'ਚ ਜਿਹੜੀ ਗੱਡੀਆਂ ਸੀਗੀ ਤੇ ਅੱਜ ਦੋ ਹਜ਼ਾਰ ਤੇਈ 'ਚ ਜਿਹੜੀ ਗੱਡੀਆਂ ਹੈਗੀਆਂ, ਉਹ ਜ਼ਮੀਨ ਅਸਮਾਨ ਦਾ ਫਰਕ ਹੈ।